ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਟੇਸਟੀ ਅਤੇ ਮਜ਼ੇਦਾਰ ਰੈਸਪੀ ਚੀਜ਼ ਚਿੱਲੀ ਲੈ ਕੇ ਆਈ ਹਾਂ। ਚੀਜ਼ ਚਿੱਲੀ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਜ਼ਿਆਦਾ ਇੰਗਰੀਡੀਅੰਟਸ ਦੀ ਲੋੜ ਵੀ ਨਹੀਂ ਪੈਂਦੀ ਹੈਗੀ ਅਤੇ ਇਹ ਖਾਣ ਵਿੱਚ ਵੀ ਬਹੁਤ ਹੈਲਦੀ ਹੁੰਦਾ ਹੈ। ਅਤੇ ਚੀਜ਼ ਚਿੱਲੀ ਆ ਜਿਹੜਾ ਬਾਜ਼ਾਰ ਦੇ ਵਿੱਚ ਖਾਂਦੇ ਹਾਂ ਤਾਂ ਆਪਾਂ ਬਹੁਤ ਹੀ ਕੋਸਟਲੀ ਮਿਲਦਾ ਹੈ। ਇਹ ਆਪਾਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਘਰ ਦੇ ਵਿੱਚ ਕਿੱਦਾਂ ਬਣਾ ਕੇ ਤਿਆਰ ਕਰੀਏ, ਆਓ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਸਟੈਪ ਬਾਈ ਸਟੈਪ ਸਮਝਾਉਂਗੀ। ਇਹ ਵੀਡੀਓ ਨੂੰ ਦੇਖਣ ਦੇ ਲਈ ਮੇਰੇ ਨਾਲ ਐਂਡ ਤੱਕ ਬਣੇ ਰਹੋ। ਚਲੋ ਹੁਣ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਨੇ ਚੀਜ਼ ਚਿੱਲੀ ਬਣਾਉਣ ਦੇ ਲਈ ਦੋ ਸ਼ਿਮਲਾ ਮਿਰਚਾਂ ਲਈਆਂ ਨੇ, ਦੋ ਹੀ ਆਪਾਂ ਨੇ ਲਾਲ ਟਮਾਟਰ ਲਏ ਨੇ, ਤਿੰਨ ਆਪਾਂ ਨੇ ਛੋਟੇ ਸਾਈਜ਼ ਦੇ ਪਿਆਜ਼ ਮੈਂ ਛਿੱਲ ਕੇ ਰੱਖ ਲਏ ਸੀਗੇ, ਦੋ ਹਰੀਆਂ ਮਿਰਚਾਂ ਅਤੇ 1 ਇੰਚ ਅਦਰਕ ਦਾ ਟੁਕੜਾ ਲਿਆ ਏ ਅਤੇ 150 ਦੇ ਗ੍ਰਾਮ ਦੇ ਕਰੀਬ ਮੈਂ ਪਨੀਰ ਲਿਆ ਏ ਅਤੇ ਇਸ ਨੂੰ ਆਪਾਂ ਨੇ ਚੌਪ ਕਰਕੇ ਰੱਖ ਲਿੱਤਾ ਹੈ ਸਾਰੇ ਇੰਗਰੀਡੀਅੰਟਸ ਨੂੰ। ਆਪਾਂ ਨੇ ਪਿਆਜ਼, ਸ਼ਿਮਲਾ ਮਿਰਚ, ਟਮਾਟਰ ਨੇ ਜਿਹੜੇ ਇਹ ਮੋਟੇ ਮੋਟੇ ਹੀ ਚੌਰਸ ਸਲਾਈਸਾਂ ਦੇ ਵਿੱਚ ਚੌਪ ਕਰਨੇ ਨੇ ਅਤੇ ਹਰੀਆਂ ਮਿਰਚਾਂ ਨੇ ਇਹਨਾਂ ਨੂੰ ਵੀ ਮੈਂ ਚੌਪ ਕਰ ਲਿਆ ਸੀਗਾ। ਅਦਰਕ ਨੂੰ ਵੀ ਆਪਾਂ ਨੇ ਲੰਬਾ ਲੰਬਾ ਕੱਟ ਕਰ ਲਿਆ ਸੀ ਅਤੇ ਲਸਣ ਨੂੰ ਵੀ ਆਪਾਂ ਨੇ ਬਰੀਕ ਕੱਟ ਕਰਕੇ ਲੈ ਲਿਆ ਏ। ਅਤੇ ਹੁਣ ਆਪਾਂ ਇੱਕ ਬਾਉਲ ਲਵਾਂਗੇ। ਬਾਉਲ ਦੇ ਵਿੱਚ ਆਪਾਂ ਜਿਹੜਾ ਪਨੀਰ ਸੀਗਾ ਕੱਟਿਆ ਹੋਇਆ ਉਹ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਹੈ ਜਿਹੜਾ ਨਮਕ ਦਾ ਲਵਾਂਗੇ, ਚੌਥਾ ਹਿੱਸਾ ਹੀ ਲਾਲ ਮਿਰਚ ਪਾਊਡਰ ਦਾ ਲਵਾਂਗੇ ਅਤੇ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ 10 ਮਿੰਟ ਦੇ ਲਈ ਆ ਜਿਹੜਾ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਤਾਂ ਕਿ ਨੂਣ ਔਰ ਮਿਰਚ ਨੇ ਜਿਹੜੇ ਉਹ ਚੰਗੀ ਤਰ੍ਹਾਂ ਪਨੀਰ ਦੇ ਵਿੱਚ ਅਬਜ਼ੌਰਬ ਹੋ ਜਾਣ। ਅਤੇ ਹੁਣ ਆਪਾਂ ਨੇ 10 ਮਿੰਟ ਦੇ ਲਈ ਇਹਨਾਂ ਨੂੰ ਢੱਕ ਕੇ ਰੱਖ ਦਿੱਤਾ ਹੈ। 10 ਮਿੰਟ ਤੋਂ ਬਾਅਦ ਹੁਣ ਆਪਾਂ ਨੇ ਇੱਕ ਵਾਰ ਇਹਨਾਂ ਨੂੰ ਚੰਗੀ ਤਰ੍ਹਾਂ ਫੇਰ ਹਿਲਾ ਲੈਣਾ ਅਤੇ ਹਿਲਾਉਣ ਤੋਂ ਬਾਅਦ ਆਪਾਂ ਇੱਕ ਕੜਾਹੀ ਵੀ ਧਰਾਂਗੇ। ਕੜਾਹੀ ਦੇ ਵਿੱਚ ਆਪਾਂ ਨੇ ਤਕਰੀਬਨ 1.5 ਕੁ ਕੜਛੀ ਆ ਜਿਹੜੀ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਆ ਜਿਹੜਾ ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਹੋ, ਤੁਸੀਂ ਰਿਫਾਇੰਡ ਆਇਲ ਵੀ ਲੈ ਸਕਦੇ ਹੋ, ਬਟਰ ਵੀ ਲੈ ਸਕਦੇ ਹੋ। ਆਪਾਂ ਨੇ ਸਰ੍ਹੋਂ ਦਾ ਤੇਲ ਇਸਤੇਮਾਲ ਕੀਤਾ ਹੈ।
ਤੇ ਹੁਣ ਆਪਾਂ ਨੇ ਇਹਦੇ ਵਿੱਚ ਪਨੀਰ ਆ ਜਿਹੜਾ ਉਹਨੂੰ ਸਾਰੇ ਨੂੰ ਇਹ ਆਪਾਂ ਨੇ ਜ਼ਿਆਦਾ ਨਹੀਂ ਹੈਗਾ, ਸਾਰਾ ਇਹ ਜਿਹੜਾ ਉਹ ਇਹਦੇ ਵਿੱਚ ਆ ਸਕਦਾ ਹੈ। ਅਗਰ ਤੁਹਾਡਾ ਬਰਤਨ ਛੋਟਾ ਹੋਵੇ ਤਾਂ ਤੁਸੀਂ ਦੋ ਪਾਰਟ ਦੇ ਵਿੱਚ ਵੀ ਇਹਨਾਂ ਨੂੰ ਡਿਵਾਈਡ ਕਰ ਸਕਦੇ ਹੋ। ਤੇ ਪਨੀਰ ਨੂੰ ਆਪਾਂ ਨੇ ਹੁਣ ਇਹਦੇ ਵਿੱਚ ਪਾਤਾ ਏ। ਤੇ ਪਨੀਰ ਨੂੰ ਆਪਾਂ ਨੇ ਹੁਣ ਹਲਕੇ ਹਲਕੇ ਹੱਥਾਂ ਦੇ ਨਾਲ ਆ ਜਿਹੜਾ ਚਲਾਉਣਾ ਏ ਤਾਂ ਕਿ ਪਨੀਰ ਆਪਣਾ ਟੁੱਟੇ ਨਾ। ਜਦੋਂ ਆਪਾਂ ਪਨੀਰ ਫਰਾਈ ਕਰਦੇ ਹਾਂ ਤਾਂ ਇਹ ਜਿਹੜਾ ਪਾਣੀ ਆ ਇਹ ਰਿਲੀਜ਼ ਕਰ ਦਿੰਦਾ ਏ, ਇਸ ਕਰਕੇ ਥੋੜ੍ਹਾ ਜਿਹਾ ਇਹ ਟੈਂਪਰੇਚਰ ਨੂੰ ਵੀ ਸਲੋ ਕਰ ਦਿੰਦਾ। ਇਸ 'ਤੇ ਥੋੜ੍ਹਾ ਜਿਹਾ ਤੁਸੀਂ ਟੈਂਪਰੇਚਰ ਆ ਵਧਾ ਲੈਣਾ ਏ। ਤੇ ਦੇਖੋ ਜਿਵੇਂ ਕਿ ਹੁਣ ਮੇਰਾ ਪਨੀਰ ਆ ਜਿਹੜਾ ਹਲਕਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਸੀਗਾ ਤੇ ਨਾਲ ਹੀ ਆਪਾਂ ਨੇ ਸਾਰੇ ਪੀਸਿਸ ਨੂੰ ਚੰਗੀ ਤਰ੍ਹਾਂ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਸੇਕ ਲੈਣਾ। ਇਸੇ ਤਰ੍ਹਾਂ ਥੋੜ੍ਹਾ ਜਿਹਾ ਹਿਲਾਉਣ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਉਸੇ ਕੌਲੇ ਦੇ ਵਿੱਚ ਜਿਹਦੇ ਵਿੱਚ ਮੈਂ ਪਹਿਲਾਂ ਮੈਰੀਨੇਟ ਕਰਨ ਲਈ ਰੱਖਿਆ ਸੀਗਾ, ਉਹਦੇ ਵਿੱਚ ਆਪਾਂ ਨੇ ਫਿਰ ਤੋਂ ਇਹਨੂੰ ਬਾਹਰ ਕੱਢ ਲੈਣਾ ਹੈ। ਦੇਖੋ ਪਨੀਰ ਆ ਜਿਹੜਾ ਆਪਣਾ ਬਹੁਤ ਹੀ ਵਧੀਆ ਰੰਗ ਨਾਲ ਭੁੱਜਿਆ ਏ। ਆਪਾਂ ਨੇ ਬਸ ਇੰਨਾ ਕੁ ਕਲਰ ਆਉਣ ਤੱਕ ਇਹਨੂੰ ਪਕਾਉਣਾ ਏ। ਤੇ ਜਿਹੜਾ ਆਪਣਾ ਬਚਿਆ ਹੋਇਆ ਕੜਾਹੀ ਦੇ ਵਿੱਚ ਤੇਲ ਸੀਗਾ, ਉਹਦੇ ਵਿੱਚ ਆਪਾਂ ਨੇ ਲਸਣ, ਅਦਰਕ ਔਰ ਆਪਾਂ ਨੇ ਹਰੀ ਮਿਰਚ ਆ ਜਿਹੜੀ ਉਹ ਫਰਾਈ ਕਰ ਲੈਣੀ ਆ। ਇਹ ਆਪਾਂ ਨੇ ਲਸਣ ਅਦਰਕ ਤਾਂ ਇਕੱਠਾ ਪਾਇਆ ਕਿ ਤਾਂ ਕਿ ਆਪਣਾ ਜਿਹੜਾ ਲਸਣ ਆ ਉਹ ਨਾ ਜਲੇ ਨਾ, ਇਕੁਅਲ ਸੇਕ ਦੇ ਨਾਲ ਇਹ ਜਿਹੜਾ ਫਰਾਈ ਹੋਵੇ। ਤੇ ਹੁਣ ਆਪਾਂ ਨੇ ਦੇਖੋ ਹਲਕਾ ਬਰਾਊਨ ਹੋਣ ਤੱਕ ਹੀ ਇਹਨੂੰ ਭੁੰਨਣਾ, ਜ਼ਿਆਦਾ ਆਪਾਂ ਨੇ ਇਸ ਨੂੰ ਲਾਲ ਨਹੀਂ ਕਰਨਾ ਹੈਗਾ। ਅਦਰਕ ਲਸਣ ਆ ਦੇਖੋ ਜਿਹੜਾ ਆਪਣਾ ਭੁੱਜ ਚੁੱਕਿਆ ਏ। ਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਰਫਲੀ ਪਿਆਜ਼ ਕੱਟ ਕਰਕੇ ਰੱਖੇ ਹੋਏ ਸੀਗੇ ਆਪਣੇ, ਤੇ ਉਹਨਾਂ ਨੂੰ ਵੀ ਆਪਾਂ ਨੇ ਇਹਦੇ ਵਿੱਚ ਫਰਾਈ ਕਰ ਲੈਣਾ। ਆਪਾਂ ਨੇ ਹੌਲੀ ਹੌਲੀ ਫਰਾਈ ਕਰਾਂਗੇ ਮੀਡੀਅਮ ਆਂਚ ਦੇ ਉੱਤੇ, 2-3 ਮਿੰਟ ਇਹਨਾਂ ਨੂੰ ਆਪਾਂ ਨੇ ਲਗਾਤਾਰ ਚਲਾਉਂਦੇ ਰਹਿਣਾ ਹੈ। ਤੇ ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜੀ ਸ਼ਿਮਲਾ ਮਿਰਚ ਚੌਪ ਕੱਟ ਕਰਕੇ ਰੱਖੀ ਹੋਈ ਸੀਗੀ, ਆਪਣੇ ਸ਼ਿਮਲਾ ਮਿਰਚ ਦੇ ਜਿਹੜੇ ਵਿੱਚ ਉਹ ਬੀਜ ਹੁੰਦੇ ਨੇ ਉਹ ਕੱਢ ਕੇ ਹੀ ਕੱਟ ਕਰਨੀ ਆ ਤੇ ਚੌਰਸ ਸਾਈਜ਼ ਦੇ ਵਿੱਚ ਆਪਾਂ ਨੇ ਕੱਟ ਕਰ ਲੈਣੀ ਆ। ਹੁਣ ਆਪਾਂ ਨੇ ਇਹਦੇ ਵਿੱਚ ਜਿਹੜਾ ਸ਼ਿਮਲਾ ਮਿਰਚ ਉਹ ਵੀ ਐਡ ਕਰ ਦੇਵਾਂਗੇ ਤੇ ਸ਼ਿਮਲਾ ਮਿਰਚ ਨੂੰ ਵੀ ਹਲਕਾ ਹਲਕਾ ਆਪਾਂ ਮੀਡੀਅਮ ਆਂਚ ਦੇ ਉੱਤੇ ਭੁੰਨਾਂਗੇ।
ਹਲਕੀ 2-3 ਮਿੰਟ ਇਹਨਾਂ ਨੂੰ ਲਗਾਤਾਰ ਆਪਾਂ ਨੇ ਚਲਾਉਂਦੇ ਰਹਿਣਾ ਤਾਂ ਕਿ ਜਿਹੜਾ ਸੇਕ ਆ ਜ਼ਿਆਦਾ ਆਪਣੇ ਇਨਗਰੀਡੀਅੰਟਸ ਨੂੰ ਨਾ ਲੱਗੇ, ਤੇ ਹਲਕੇ ਸੌਫਟ ਹੋਣ ਤੱਕ ਹੀ ਆਪਾਂ ਨੇ ਇਸ ਨੂੰ ਪਕਾਉਣਾ ਹੈ। ਇਹ ਜਿਹੜੀ ਰੈਸਪੀ ਹੈ, ਇਹ ਬਹੁਤ ਹੀ ਸਵਾਦਿਸ਼ਟ ਬਣਦੀ ਆ। ਤੁਸੀਂ ਇਸ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ। ਤੇ ਨਾਲ ਹੀ ਆਪਾਂ ਨੇ ਹੁਣ ਚਮਚੇ ਦਾ, ਖਾਣ ਵਾਲੇ ਚਮਚੇ ਦਾ ਚੌਥਾ ਹਿੱਸਾ ਜਿਹੜਾ ਇਹਦੇ ਵਿੱਚ ਨਮਕ ਦਾ ਪਾਇਆ ਹੈ, ਤਾਂ ਕਿ ਜਿਹੜੀਆਂ ਆਪਣੀਆਂ ਸਬਜ਼ੀਆਂ ਨੂੰ ਉਹ ਜਲਦੀ ਹੀ ਸੌਫਟ ਹੋ ਜਾਣ। ਇਸੇ ਤਰ੍ਹਾਂ ਹਿਲਾ ਕੇ ਆਪਾਂ ਨੇ ਇੱਕ ਤੋਂ ਡੇਢ ਮਿੰਟ ਹਿਲਾ ਕੇ ਇਹਦੇ ਵਿੱਚ ਹਲਕੀਆਂ ਜਿਹੀਆਂ ਜਦੋਂ ਇਹ ਸੌਫਟ ਹੋ ਜਾਣਗੀਆਂ, ਫਿਰ ਆਪਾਂ ਨੇ ਇਹਦੇ ਵਿੱਚ ਜਿਹੜਾ ਟਮਾਟਰ ਕੱਟਿਆ ਹੋਇਆ ਸੀਗਾ, ਆਪਾਂ ਨੇ ਟਮਾਟਰ ਵੀ ਪਾ ਦੇਣਾ। ਟਮਾਟਰ ਨੂੰ ਆਪਾਂ ਨੇ ਜ਼ਿਆਦਾ ਪਕਾਉਣਾ ਨਹੀਂ ਹੈਗਾ। ਆਪਾਂ ਇਸੇ ਤਰ੍ਹਾਂ ਹਲਕਾ ਹਲਕਾ ਇਹਨਾਂ ਨੂੰ ਵੀ 1-2 ਮਿੰਟ ਫਰਾਈ ਕਰਨਾ ਹੈ, ਤੇ ਜਦੋਂ ਇਹ ਸੌਫਟ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਇੱਕ ਚਮਚਾ ਮੈਂ ਮੈਦੇ ਦਾ ਲਿਆ ਸੀਗਾ, ਤੇ ਮੈਦੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਪਾਣੀ ਪਾ ਕੇ ਘੋਲ ਲੈਣਾ ਤਾਂ ਕਿ ਜਿਹੜੀਆਂ ਇਹਦੀਆਂ ਗੁਠਲੀਆਂ ਨੇ ਸਾਰੀਆਂ ਮੈਲਟ ਹੋ ਜਾਣ। ਆਪਾਂ ਨੇ ਇਹਦੇ ਵਿੱਚ ਕੋਈ ਵੀ ਗੁਠਲੀ ਨਹੀਂ ਰਹਿਣ ਦੇਣੀ। ਤੇ ਜਿਹੜਾ ਇਹ ਮੈਦੇ ਦੀ ਸਲਰੀ ਹੈ, ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਤੇ ਆਪਾਂ ਨੇ ਇਸੇ ਤਰ੍ਹਾਂ ਜਿਹੜੇ ਮੈਦੇ ਦੀ ਸਲਰੀ ਹੈ, ਇਹ ਤਿਆਰ ਕਰ ਲੈਣੀ ਆ। ਇਸੇ ਤਰ੍ਹਾਂ ਆਪਾਂ ਨੇ ਮੈਦੇ ਦੀ ਸਲਰੀ ਨੂੰ ਦੇਖੋ ਤਿਆਰ ਕਰਕੇ ਰੱਖ ਲਿਆ ਏ। ਤੇ ਹੁਣ ਆਪਣੀਆਂ ਸਬਜ਼ੀਆਂ ਨੇ ਜਿਹੜੀਆਂ ਹਲਕੀਆਂ ਸੌਫਟ ਹੋ ਗਈਆਂ ਨੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਗ੍ਰੀਨ ਚਿੱਲੀ ਸੌਸ ਦਾ ਪਾਵਾਂਗੇ। ਤੁਸੀਂ ਰੈੱਡ ਚਿੱਲੀ ਸੌਸ ਵੀ ਲੈ ਸਕਦੇ ਹੋ। ਮੇਰੇ ਕੋਲ ਗ੍ਰੀਨ ਚਿੱਲੀ ਸੌਸ ਸੀਗੀ, ਮੈਂ ਉਹ ਲਈ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚਾ ਇਹ ਜਿਹੜਾ ਸੋਇਆ ਸੌਸ ਦਾ ਵੀ ਪਾਵਾਂਗੇ। ਤੇ ਆਪਾਂ ਨੇ ਸੋਇਆ ਸੌਸ ਆ ਜਿਹੜੀ ਇੱਕ ਚਮਚਾ ਹੀ ਪਾਈ ਆ। ਤੁਸੀਂ ਬਾਅਦ ਵਿੱਚ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਹੋਰ ਵੀ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ ਇੱਕ ਚਮਚਾ ਹੋਰ ਵੀ ਐਡ ਕਰੂੰਗੀ। ਨਾਲ ਹੀ ਮੈਂ ਇੱਕ ਚਮਚਾ ਜਿਹੜਾ ਟੋਮੈਟੋ ਕੈਚਅਪ ਦਾ ਪਾਇਆ ਹੈ। ਤੇ ਹੁਣ ਆਪਾਂ ਨੇ ਇਹਨਾਂ ਨੂੰ ਹਲਕਾ ਹਲਕਾ ਹਿਲਾ ਲੈਣਾ। ਤੇ ਨਾਲ ਹੀ ਹੁਣ ਤੁਸੀਂ ਦੇਖ ਲਿਓ ਵੀ ਜਿੱਦਾਂ ਵੀ ਤੁਹਾਨੂੰ ਚੰਗਾ ਲੱਗੇ ਕਲਰ ਆ, ਜੇ ਡਾਰਕ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਸੋਇਆ ਸੌਸ ਹੋਰ ਐਡ ਕਰ ਸਕਦੇ ਹੋ। ਤੇ ਮੈਂ ਇਹਦੇ ਵਿੱਚ ਇੱਕ ਢੱਕਣ ਆ ਜਿਹੜਾ ਹੋਰ ਸੋਇਆ ਸੌਸ ਦਾ ਐਡ ਕਰੂੰਗੀ। ਤੇ ਹੁਣ ਮੈਦੇ ਦੀ ਜਿਹੜੀ ਸਲਰੀ ਬਣਾਈ ਸੀਗੀ, ਉਹ ਮੈਂ ਇਹਦੇ ਵਿੱਚ 2 ਕੁ ਚਮਚ ਦੇ ਕਰੀਬ ਪਾਏ ਨੇ। ਤੇ ਹੁਣ ਆਪਾਂ ਨੇ ਸੋਇਆ ਸੌਸ ਥੋੜ੍ਹੀ ਜਿਹੀ ਹੋਰ ਐਡ ਕਰ ਦਿੱਤੀ ਸੀਗੀ। ਤੇ ਉਸ ਨੂੰ ਹਿਲਾਉਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਪਨੀਰ ਆ ਉਹ ਐਡ ਕਰ ਦਿੱਤਾ ਹੈ। ਜਿਹੜਾ cheese chilli ਆ, ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦਾ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਹੁੰਦਾ ਹੈ। ਇਸ ਨੂੰ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਟਰਾਈ ਕਰਿਓ।
ਆਪਾਂ ਅਕਸਰ ਬਾਜ਼ਾਰ ਵਿੱਚ ਖਾਂਦੇ ਹਾਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਹੈ। ਦੇਖੋ, ਜਿਵੇਂ ਜਿੰਨੀ ਕੁ ਕੁਆਂਟਿਟੀ ਨਾਲ ਮੈਂ ਇਹ ਬਣਾਇਆ ਸੀ, ਇਹ 3 ਤੋਂ 4 ਲੋਕ ਨੇ ਜਿਹੜੇ ਇਹਨੂੰ ਖਾ ਸਕਦੇ ਨੇ। 3 ਤੋਂ 4 ਜਣਿਆਂ ਦੇ ਲਈ ਇਹ ਇਨਫ ਹੁੰਦਾ ਏ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਪਨੀਰ ਹੈਵੀ ਹੁੰਦਾ, ਇਸ ਕਰਕੇ ਇਹ ਘੱਟ ਹੀ ਖਾਧਾ ਜਾਂਦਾ ਹੈਗਾ। ਅਤੇ ਇਸੇ ਤਰ੍ਹਾਂ ਦੇਖੋ, ਪਨੀਰ cheese chilli ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਏ। ਇਸੇ ਤਰ੍ਹਾਂ ਹੀ ਮੇਰੀ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।